ਕਿਉਂਕਿ ਅਸੀਂ ਤਾਂ ਮਰਨ ਲਈ ਵੀ ਤਿਆਰ ਖੜੇ ਆ, ਚਾਹੇ ਗੋਲੀਆਂ ਮਾਰਨ, ਕਿਉਂਕਿ ਸਾਡੇ ਹੱਕ ਖੋਹੇ ਨੇ ਪੰਜਾਬ ਦੇ। ਅਸੀਂ ਆਪਦੇ ਹੱਕ ਲੈਣ ਵਾਸਤੇ ਜਾਂਦੇ ਆ।
ਤਰੀਕ ਨੂੰ ਤੁਸੀਂ ਜਾ ਰਹੇ ਹੋ, ਫਿਰ ਤੁਹਾਡੇ ਤੇ ਵੀ ਪਰਚੇ ਦਰਜ ਹੋ ਸਕਦੇ ਨੇ।
ਉਹ ਸਾਨੂੰ ਪਰਚਿਆਂ ਦਾ ਸਰ ਕੋਈ ਡਰ ਨਹੀਂ, ਜਿੰਨੇ ਮਰਜ਼ੀ ਸਰਕਾਰ ਦੇ ਦੇਵੇ, ਹੱਕ ਲੈ ਕੇ ਮੁੜਾਂਗੇ। ਇਦੋਂ ਮੌਤ ਮਨਜ਼ੂਰ ਪਰ ਖਾਲੀ ਨਹੀਂ ਮੁੜਾਂਗੇ।
ਰਾਸ਼ਨ ਵੀ ਨਾਲ ਲੈ ਕੇ ਜਾ ਰਹੇ ਹੋ ਆਪਣਾ ਸਾਰਾ?
ਛੇ ਮਹੀਨਿਆਂ ਦਾ ਰਾਸ਼ਨ ਟਰਾਲੀਆਂ ਦੇ ਵਿੱਚ ਜਮ੍ਹਾਂ ਸਾਡਾ, ਜੇ ਘਟ ਗਿਆ ਸਾਡੇ ਮਗਰ ਰਾਸ਼ਨ ਛੇ ਮਹੀਨਿਆਂ ਦਾ ਫੇਰ ਪਿਆ, ਅਸੀਂ ਫੇਰ ਵੀ ਮੰਗਾ ਲਾਂਗੇ।
ਹਰਿਆਣਾ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਕਿਸਾਨ ਆਗੂਆਂ ਤੇ ਪੁਲਿਸ ਵੱਲੋਂ ਕੀਤੇ ਗਏ ਪਰਚਿਆਂ ਦੇ ਖਿਲਾਫ ਇਸ ਦੀ ਚੰਗਿਆੜੀ ਪੰਜਾਬ ਵਿੱਚ ਵੀ ਭਖ ਗਈ ਹੈ, ਜਿਸ ਦੇ ਮੱਦੇਨਜ਼ਰ ਕਿਸਾਨ ਆਗੂਆਂ ਵੱਲੋਂ ਹਰਿਆਣਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਵਿਖੇ ਵੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦਾ ਪੁਤਲਾ ਫੂਕ ਕੇ ਪਿੱਟ ਸਿਆਪਾ ਕੀਤਾ ਗਿਆ ਹੈ। ਨਾਭਾ ਦੇ ਮੁੱਖ ਬੌੜਾ ਗੇਟ ਚੌਂਕ ਵਿਖੇ ਆਵਾਜਾਈ ਜਾਮ ਕੀਤੀ ਗਈ ਹੈ ਤੇ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਸਰਕਾਰ ਜਿੰਨੇ ਮਰਜ਼ੀ ਕਿਸਾਨਾਂ ਤੇ ਪਰਚੇ ਦਰਜ ਕਰ ਲਵੇ, ਪਰ ਕਿਸਾਨ ਪਿੱਛੇ ਨਹੀਂ ਹਟਣਗੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਛੱਬੀ ਤਰੀਕ ਨੂੰ ਲੱਖਾਂ ਦੀ ਤਾਦਾਦ ਵਿੱਚ ਕਿਸਾਨ ਆਗੂ ਦਿੱਲੀ ਜਾਣਗੇ ਅਤੇ ਨਾਲ ਹੀ ਛੇ ਮਹੀਨੇ ਦਾ ਰਾਸ਼ਨ ਵੀ ਨਾਲ ਲੈ ਕੇ ਜਾਣਗੇ। ਜਦੋਂ ਤੱਕ ਆਰਡੀਨੈਂਸ ਬਿੱਲ ਰੱਦ ਨਹੀਂ ਹੁੰਦਾ, ਉਦੋਂ ਤੱਕ ਉਹ ਵਾਪਸ ਨਹੀਂ ਮੁੜਨਗੇ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਪ੍ਰਧਾਨ ਨਾਭੇ ਤੋਂ ਹਰਮੇਲ ਸਿੰਘ ਗੱਲ ਕਰ ਰਿਹਾ। ਅੱਜ ਪੂਰੇ ਦੇਸ਼ ਦੇ ਵਿੱਚ ਸਾਡੇ ਟੂਲ ਪਲਾਜ਼ੇ ਰੋਕੇ ਹੋਏ ਨੇ ਤੇ ਛੱਬੀ ਤੇ ਸਤਾਈ ਤਰੀਕ ਨੂੰ ਸਾਡੇ ਦਿੱਲੀ ਜਾਣ ਦੀਆਂ ਤਿਆਰੀਆਂ ਹੋਈਆਂ ਹੋਈਆਂ ਨੇ। ਜਿਹੜਾ ਡੱਬਵਾਲੀ ਦੇ ਉੱਤੇ ਟੂਲ ਪਲਾਜ਼ਾ, ਉੱਥੇ ਸਾਡੇ ਕਿਸਾਨ ਵੀਰ ਮਜ਼ਦੂਰ ਵੀ ਬੈਠੇ ਸਨ, ਉਹਨਾਂ ਨੂੰ ਇਹਨਾਂ ਨੇ ਰਾਤ ਗ੍ਰਿਫਤਾਰ ਕੀਤਾ ਸਰਕਾਰਾਂ, ਹਰਿਆਣਾ ਸਰਕਾਰ ਨੇ ਉਹਤੇ ਪਰਚੇ ਦਿੱਤੇ ਨੇ। ਉਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹੋਏ ਖੱਟੜ ਸਰਕਾਰ ਦਾ ਆ ਬੌੜਾ ਗੇਟ ਨਾਭੇ ਦੇ ਵਿੱਚ ਪੁਤਲਾ ਫੂਕ ਰਿਹਾ, ਕਿਉਂਕਿ ਸਰਕਾਰ ਬੁਖਲਾਹਟ ਦੇ ਵਿੱਚ ਆ ਗਈ। ਸਰਕਾਰ ਨੂੰ ਪਤਾ ਲੱਗ ਗਿਆ ਵੀ ਕਿਸਾਨ ਦਿੱਲੀ ਨੂੰ ਕੂਚ ਕਰਨ ਲੱਗੇ ਨੇ। ਇਹ ਮਸਲੇ ਦੇ ਵਿੱਚ ਇਹਨਾਂ ਸਾਡੇ ਕਿਸਾਨਾਂ ਦੇ ਪਰਚੇ ਦਿੱਤੇ ਨੇ। ਹਰਿਆਣਾ ਸਰਕਾਰ ਨੇ ਸਾਡੇ ਜਿਹੜੇ ਵੀਰ ਫੜੇ ਨੇ ਉਹਦੇ ਪਰਚੇ ਤੇ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਵਿਰੋਧ ਕਰਦੇ ਹਾਂ ਤੇ ਅੱਜ ਉਹ ਸਰਕਾਰ ਖੱਟੜ ਸਰਕਾਰ ਦਾ ਅਸੀਂ ਵਿਰੋਧ ਕਰਦੇ ਹੋਏ ਉਰੇ ਬੌੜਾ ਗੇਟ ਦੇ ਵਿੱਚ ਪੁਤਲਾ ਫੂਕ ਰਹੇ ਹਾਂ।
ਛੱਬੀ ਤਰੀਕ ਨੂੰ ਤੁਸੀਂ ਜਾ ਰਹੇ ਹੋ, ਫਿਰ ਤੁਹਾਡੇ ਤੇ ਵੀ ਪਰਚੇ ਦਰਜ ਹੋ ਸਕਦੇ ਨੇ।
ਉਹ ਸਾਨੂੰ ਪਰਚਿਆਂ ਦਾ ਸਰ ਕੋਈ ਡਰ ਨਹੀਂ, ਜਿੰਨੇ ਮਰਜ਼ੀ ਸਰਕਾਰ ਦੇ ਦੇਵੇ, ਕਿਉਂਕਿ ਅਸੀਂ ਤਾਂ ਮਰਨ ਲਈ ਵੀ ਤਿਆਰ ਖੜੇ ਆ, ਚਾਹੇ ਗੋਲੀਆਂ ਮਾਰਨ, ਕਿਉਂਕਿ ਸਾਡੇ ਹੱਕ ਖੋਹੇ ਨੇ ਪੰਜਾਬ ਦੇ। ਅਸੀਂ ਆਪਦੇ ਹੱਕ ਲੈਣ ਵਾਸਤੇ ਜਾਂਦੇ ਆ, ਹੱਕ ਲੈ ਕੇ ਮੁੜਾਂਗੇ। ਇਦੋਂ ਮੌਤ ਮਨਜ਼ੂਰ ਪਰ ਖਾਲੀ ਨਹੀਂ ਮੁੜਾਂਗੇ।
ਰਾਸ਼ਨ ਵੀ ਨਾਲ ਲੈ ਕੇ ਜਾ ਰਹੇ ਹੋ ਆਪਣਾ ਸਾਰਾ?
ਛੇ ਮਹੀਨਿਆਂ ਦਾ ਰਾਸ਼ਨ ਟਰਾਲੀਆਂ ਦੇ ਵਿੱਚ ਜਮ੍ਹਾਂ ਸਾਡਾ, ਜੇ ਘਟ ਗਿਆ ਸਾਡੇ ਮਗਰ ਰਾਸ਼ਨ ਛੇ ਮਹੀਨਿਆਂ ਦਾ ਫੇਰ ਪਿਆ, ਅਸੀਂ ਫੇਰ ਵੀ ਮੰਗਾ ਲਾਂਗੇ। ਜਿੰਨਾ ਸਮਾਂ ਲੱਗੂਗਾ ਅਸੀਂ ਉੱਥੇ ਲਾਵਾਂਗੇ। ਇਹ ਕਾਲੇ ਕਾਨੂੰਨ ਰੱਦ ਕਰਾ ਕੇ ਵਾਪਸ ਮੁੜਾਂਗੇ।
ਜੇ ਹਰਿਆਣੇ ਵੜਨ ਨਾ ਦਿੱਤਾ ਫੇਰ ਅੱਗੇ ਕੀ ਕਰੋਗੇ?
ਜਿੱਥੇ ਉਹ ਆਪਦਾ ਜਲੂਸ ਕਢਾਉਣਾ ਚਾਹਣਗੇ, ਅਸੀਂ ਉੱਥੇ ਜਲੂਸ ਕੱਢ ਦਾਂਗੇ, ਪਰ ਕੋਸ਼ਿਸ਼ ਅਸੀਂ ਦਿੱਲੀ ਜਾਣ ਦੀ ਕਰਦੇ ਹਾਂ। ਜਿੱਥੇ ਸਰਕਾਰ ਸਾਨੂੰ ਰੋਕੂਗੀ, ਅਸੀਂ ਉੱਥੇ ਧਰਨੇ ਪੱਕੇ ਮੋਰਚੇ ਲਾਵਾਂਗੇ।
ਇੱਕ
ਇੱਕ ਪਾਸੇ ਤਾਂ ਕੇਂਦਰ ਅ, ਕਿਸਾਨਾਂ ਨੂੰ ਨਿਮੰਤਰਣ ਦੇ ਰਹੀ ਹੈ ਵੀ ਆ ਕੇ ਗੱਲ ਕਰੋ, ਦੂਜੇ ਪਾਸੇ ਤਿੰਨ ਦਸੰਬਰ ਦਾ ਟਾਈਮ ਫੇਰ ਚਿੱਠੀ ਕੱਢਤੀ।
ਤਿੰਨ ਦਸੰਬਰ ਦਾ ਟਾਈਮ ਦਿੱਤਾ।
ਖੇਤੀਬਾੜੀ ਮੰਤਰੀ ਨੇ ਬੁਲਾਇਆ ਜੀ ਤਿੰਨ ਦਸੰਬਰ
ਜਿਹੜੀਆਂ
ਤਿੰਨ ਤਰੀਕ।
ਵਾਸਤੇ।
ਜਿਹੜੀਆਂ ਸਰਕਾਰਾਂ ਸਾਨੂੰ ਮੀਟਿੰਗ ਵਾਸਤੇ ਬੁਲਾ ਰਹੀਆਂ ਨੇ, ਭਲਾ ਮੀਟਿੰਗ ਚੋਂ ਕੀ ਕੱਢਣਗੀਆਂ? ਅਸੀਂ ਸਾਫ਼ ਕਹਿ ਰਹੇ ਹਾਂ ਵੀ ਇਹ ਤਾਂ ਪੈਸੇ ਰੱਦ ਕਰਾਉਣੇ ਨੇ ਕਾਨੂੰਨ, ਇਹ ਰੱਦ ਕਰ ਦੇਣ, ਵੈਸੇ ਹੀ ਹੱਲ ਹੋ ਜਾਊਗਾ। ਪਰ ਇਹ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਨਿਕਲਣਾ। ਕਿਸਾਨਾਂ ਨੂੰ ਹੈਰਾਨ ਪਰੇਸ਼ਾਨ ਕਰਨ ਦੀਆਂ ਗੱਲਾਂ ਨੇ ਇਹ। ਇਸ ਭਰੋਸੇ 'ਚ ਅਸੀਂ ਆਉਂਦੇ ਨਹੀਂ। ਇਹ ਬੇਸਿੱਟਾ ਮੀਟਿੰਗਾਂ ਪਹਿਲਾਂ ਰਹੀਆਂ ਨੇ, ਹੁਣ ਵੀ ਸਾਨੂੰ ਇਸ ਮੀਟਿੰਗ ਦੇ ਵਿੱਚ ਕੋਈ ਆਸ ਨਹੀਂ ਹੈ।
ਫਿਰ ਜਾਓਗੇ ਤਿੰਨ ਤਰੀਕ ਨੂੰ ਤਾਂ ਕਿਸ ਤਰ੍ਹਾਂ ਦੇਖੋਗੇ ਫਿਰ?
ਉਹ ਜੀ ਸਾਡੇ ਸੂਬਾ ਆਗੂਆਂ ਦੀ ਕਮੇਟੀ ਦੇ ਮੁਤਾਬਕ, ਉਨੱਤੀ ਜਥੇਬੰਦੀਆਂ ਦੀ ਕਮੇਟੀ ਦੇ ਮੁਤਾਬਕ ਜੋ ਫੈਸਲਾ ਹੋਊ, ਉਹਦੇ ਮੁਤਾਬਕ ਫੈਸਲਾ ਲਵਾਂਗੇ। ਜਿੱਥੇ ਸਾਨੂੰ ਕਹਿਣਗੇ, ਅਸੀਂ ਉੱਥੇ ਹੀ ਮੋਰਚੇ ਲਾ ਕੇ ਬੈਠਾਂਗੇ।
ਇਹ ਜਿਹੜੀਆਂ ਸਰਕਾਰਾਂ ਨੇ ਜੀ, ਹਰਿਆਣੇ ਵਾਲੀਆਂ ਸਰਕਾਰਾਂ ਝੂਠੇ ਪਰਚੇ ਦਰਜ ਕਰਦੀਆਂ ਨੇ ਕਿ ਕਿਸਾਨਾਂ ਨੂੰ ਬੇਈਮਾਨਾ ਇਹਨਾਂ ਦੇ ਮਨ ਦੇ ਵਿੱਚ ਹੈ। ਇਹ ਝੂਠੀ ਸਰਕਾਰ ਆ ਹਰਿਆਣੇ ਵਾਲੀ, ਖੱਟੜ ਸਰਕਾਰ, ਬੀਜੇਪੀ ਸਰਕਾਰ। ਅਸੀਂ ਇਹ ਸਰਕਾਰ ਨੂੰ ਕਦੇ ਵੀ ਨਹੀਂ ਕੋਈ ਮੁੱਲ ਮੋੜਾਂਗੇ ਕਿ ਇਹ ਸਰਕਾਰ ਨੂੰ ਦੱਸ ਦੇਵਾਂਗੇ ਕਿ ਅਸੀਂ ਦਿੱਲੀ ਜਾਣਾ, ਛੱਬੀ ਤਰੀਕ ਨੂੰ ਧਰਨੇ ਲਾਉਣੇ ਨੇ, ਉਹਦੇ ਕਰਕੇ ਇਹ ਸਾਨੂੰ ਹੈਰਾਨ ਕਰ ਰਹੀ ਹੈ ਸਰਕਾਰ। ਇਹ ਬੇਈਮਾਨ ਸਰਕਾਰ ਹੈ, ਖੱਟੜ ਸਰਕਾਰ ਹੈ। ਇਹ ਸਰਕਾਰਾਂ ਨੂੰ ਅਸੀਂ ਕਦੇ ਵੀ ਆਪਣੀ ਧਰਤੀ ਤੇ ਪੈਰ ਨਹੀਂ ਧਰਨ ਦੇਵਾਂਗੇ, ਆਪਣੀਆਂ ਜ਼ਮੀਨਾਂ 'ਚ ਨਹੀਂ ਵੜਨ ਦੇਵਾਂਗੇ। ਝੂਠੇ ਪਰਚੇ ਦਰਜ ਕਰ ਰਹੇ ਨੇ, ਅਸੀਂ ਆਪਣੇ ਕੇਸ ਵਾਪਸ ਲਵਾਂਗੇ। ਸਾਡਾ ਇਸੇ ਕਰਕੇ ਰੋਸ ਹੈ ਖੱਟੜ ਸਰਕਾਰ ਦਾ, ਅਸੀਂ ਇਸੇ ਕਰਕੇ ਪੁਤਲਾ ਫੂਕ ਰਹੇ ਹਾਂ। ਇਹਨਾਂ ਨੂੰ ਪਤਾ ਲੱਗ ਜੇ ਕਿ ਇਹ ਪੰਗਾ ਕਿਹਦੇ ਨਾਲ ਪੈ ਗਿਆ, Punjabi ਵੀਰਾਂ ਨਾਲ, Punjabi ਭੈਣਾਂ ਨਾਲ। ਅਸੀਂ ਦੱਸ ਦੇਵਾਂਗੇ ਸਰਕਾਰ ਨੂੰ ਵੀ ਸਾਤੋਂ ਦੂਰ ਰਹਿ, ਤੈਨੂੰ ਮਹਿ- ਮਹਿੰਗਾ ਪੈ ਜਾਊਗਾ, ਇਹ ਮਹਿੰਗਾ ਬਹੁਤ ਪੈ ਜਾਊਗਾ। ਸਾਡੇ ਵੀਰਾਂ 'ਚ ਬਹੁਤ ਰੋਸ ਹੈ, ਸਾਡੇ ਭੈਣਾਂ 'ਚ ਬਹੁਤ ਰੋਸ ਹੈ। ਅਸੀਂ ਇਸੇ ਕਰਕੇ ਦਿੱਲੀ ਧਰਨੇ ਲਾ ਰਹੇ ਹਾਂ।
ਛੱਬੀ ਤਰੀਕ ਨੂੰ ਤੁਸੀਂ ਜਾਓਗੇ?
ਛੱਬੀ ਤਰੀਕ ਨੂੰ ਹਾਂਜੀ ਦਿੱਲੀ ਜਾਵਾਂਗੇ, ਅਸੀਂ ਧਰਨੇ ਲਾਵਾਂਗੇ। ਜੋ ਸਾਡੇ ਨਾਲ ਹੋਊਗਾ ਸਾਨੂੰ ਮਨਜ਼ੂਰ ਹੈ।
ਜੇ ਦਿੱਲੀ ਨਾ ਜਾਣ ਦਿੱਤਾ ਫਿਰ ਕੀ ਕਰੋਗੇ ਜੀ?
ਜੇ ਸਾ- ਜਿੱਥੇ ਜਿਹੜੀ ਜਗ੍ਹਾ ਤੇ ਧਰਨਾ ਲਗਾਇਆ ਜਾਊਗਾ, ਜਿਹੜੀ ਜਗ੍ਹਾ ਤੇ ਬੈਠਣਾ ਪਊਗਾ, ਅਸੀਂ ਉੱਥੇ ਹੀ ਰੁਕਾਂਗੇ, ਉਸੇ ਜਗ੍ਹਾ ਤੇ ਧਰਨਾ ਲਾਵਾਂਗੇ।
ਫਿਰ ਉਸ ਜਗ੍ਹਾ ਤੇ ਹੀ ਬੈਠ ਕੇ ਧਰਨਾ ਲਗਾਇਆ ਜਾਊਗਾ। ਜਿਸ ਜਗ੍ਹਾ ਸਾਨੂੰ ਰੋਕਿਆ ਜਾਊਗਾ ਨਾ, ਅਸੀਂ ਉਸੇ ਜਗ੍ਹਾ ਤੇ ਧਰਨਾ ਲਾਵਾਂਗੇ। ਜੇ ਖੱਟੜ ਸਰਕਾਰ ਸਾਡੇ ਇਸ ਅੰਦੋਲਨ ਨੂੰ ਅਸਫਲ ਕਰਨ 'ਚ ਕਾਮਯਾਬੀ ਆਪਣੀ ਦਿਖਾ ਰਹੀ ਹੈ, ਤਾਂ ਅਸੀਂ ਵੀ ਪਿੱਛੇ ਨਹੀਂ ਹਟਦੇ।
ਹਾਂ, ਅਸੀਂ ਉਸੇ ਜਗ੍ਹਾ ਤੇ
ਅਸੀਂ ਉਸ ਜਗ੍ਹਾ ਤੇ ਹੀ ਬੈਠ ਕੇ ਧਰਨਾ ਲਾਵਾਂਗੇ ਔਰ ਦਲ- ਦਿੱਲੀ ਨੂੰ ਚਾਰ ਚੁਫੇਰੇ ਤੋਂ ਘੇਰਾਂਗੇ।
ਅਸੀਂ ਪੂਰਾ ਘੇਰਾ ਪਾਵਾਂਗੇ ਸਰਕਾਰ ਨੂੰ।
ਤਾਂ ਸਾਡੀਆਂ ਸਾਰੀਆਂ ਜਥੇਬੰਦੀਆਂ ਆਲ ਇੰਡੀਆ ਦੀਆਂ ਚਾਰ ਚੁਫੇਰੇ ਤੋਂ ਦਿੱਲੀ ਨੂੰ ਘੇਰਾ ਪਾ ਰਹੀਆਂ ਨੇ। ਇਸ ਕਰਕੇ ਇਹ ਅੰਦੋਲਨ ਚਾਹੇ ਅਸੀਂ ਨਹੀਂ ਵੀ ਦਿੱਲੀ ਜਾਂਦੇ, ਅਸੀਂ ਦਿੱਲੀ ਦਾ ਹਰ ਰਸਤਾ ਬੰਦ ਕਰ ਦਿਆਂਗੇ ਜੋ ਕਿ ਦਿੱਲੀ ਨੂੰ ਦੂਜੇ ਸੂਬਿਆਂ ਨਾਲ ਜੋੜਦਾ ਹੈ।
ਅਸੀਂ ਦਿੱਲੀ ਵੱਲ ਨੂੰ ਵਧਾਂਗੇ।